ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦਾ ਆਯੋਜਨ ਬਠਿੰਡਾ ਦੀ ਆਵਾ ਬਸਤੀ ਤੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਹਿੱਸਾ ਲਿਆ ਗਿਆ ਅਤੇ ਨਗਰ ਕੀਰਤਨ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੋ ਕੇ ਗੁਜ਼ਰਿਆ। ਇਸ ਦੇ ਵਿੱਚ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ ਦਰਸਾਏ ਗਏ ਮਾਰਗ 'ਤੇ ਚੱਲਣ ਦੀ ਜਿੱਥੇ ਪ੍ਰੇਰਨਾ ਦਿੱਤੀ, ਉੱਥੇ ਹੀ ਉਹਨਾਂ ਕਿਸਾਨ ਅੰਦੋਲਨ 'ਤੇ ਸਰਕਾਰਾਂ ਨੂੰ ਆੜੇ ਹੱਥੀਂ ਲੈਂਦੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਅਤੇ ਹਰਿਆਣਾ ਦੇ ਅੱਗੇ ਗੋਡੇ ਟੇਕ ਦਿੱਤੇ ਗਏ ਹਨ ਅਤੇ ਜਿਸ ਦੇ ਚਲਦੇ ਪੰਜਾਬ ਦੇ ਨੌਜਵਾਨ ਦਾ ਕਤਲ ਕੀਤਾ ਗਿਆ। ਉਹਨਾਂ ਕਿਹਾ ਕਿ ਕਿਸਾਨਾਂ 'ਤੇ ਲਗਾਤਾਰ ਅੱਤਿਆਚਾਰ ਕੀਤਾ ਜਾ ਰਿਹਾ ਹੈ ਅਤੇ ਮੁੱਖ ਮੰਤਰੀ ਬਿਲਕੁਲ ਚੁੱਪ ਹਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਨਗਰ ਕੀਰਤਨ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਇਸ ਸ਼ੋਭਾ ਯਾਤਰਾ ਦੇ ਵਿੱਚ ਰਾਜਾ ਵੜਿੰਗ ਦੇ ਨਾਲ ਤੁਰਦੇ ਹੋਏ ਨਜ਼ਰ ਆ ਰਹੇ ਨੇ। ਪੂਰੀ ਗੱਲਬਾਤ ਦੇਖਦੇ ਹਾਂ ਇਸ ਰਿਪੋਰਟ ਦੇ ਵਿੱਚ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ
ਆਈਡੀ ਸਿੱਧੀ ਕਰ, ਆਈਡੀ, ਆਵਾਜ਼ ਆਵੇ।
ਔਰ ਇਸ ਨਗਰ ਕੀਰਤਨ ਦੇ ਵਿੱਚ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਣ ਵਾਸਤੇ ਆਇਆ। ਮੈਂ ਸਮਝਦਾ ਕਿ ਬਹੁਤ ਵੱਡੀ ਦੇਣ ਹੈ ਰਵਿਦਾਸ ਮਹਾਰਾਜ ਜੀ ਦੀ ਇਸ
ਵਿਕਰਮ, ਥੋੜੀ ਤਾਰ।
ਇਸ ਕੌਮ ਨੂੰ, ਸਾਨੂੰ ਸਾਰਿਆਂ ਨੂੰ, ਔਰ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਚਾਹੀਦਾ। ਸੋ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਸਮੂਹ ਸਾਰੇ ਭਾਈਚਾਰੇ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਔਰ ਦੇਸ਼ ਦੇ ਲੋਕਾਂ ਨੂੰ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਾ ਔਰ ਆਪਦੀ ਹਾਜ਼ਰੀ ਲਵਾਉਣ ਵਾਸਤੇ ਆਇਆ ਕਿ ਆਓ ਸਾਰੇ ਰਲ ਮਿਲ ਕੇ ਜੋ ਮਹਾਰਾਜ ਜੀ ਨੇ ਕਿਹਾ, ਜੋ ਗੁਰੂ ਜੀ ਨੇ ਕਿਹਾ, ਉਹਨਾਂ ਦੇ ਉਪਦੇਸ਼ਾਂ ਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰੀਏ।
ਕਿਸਾਨ ਅੰਦੋਲਨ 'ਚ ਕਿਸਾਨ ਦੀ ਜਾਨ ਚਲੀ ਗਈ, ਸਿਆਸਤ ਬਹੁਤ ਹੋ ਰਹੀ ਹੈ ਜੀ।
ਦੇਖੋ ਸੂਰਜ ਜੀ, ਉਹਦੇ 'ਚ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ, ਇਹਦੇ ਵਿੱਚ ਮੁਕੰਮਲ ਤੌਰ ਤੇ ਜਿਹੜੇ ਆਰਡਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਆਰਡਰ ਹੈ ਕਿ ਅੱਗੇ ਨਹੀਂ ਕੋਈ ਆਉਣਾ ਚਾਹੀਦਾ, ਜੇ ਕੋਈ ਗੋਲੀ ਮਾਰਨੀ ਪੈਂਦੀ ਹੈ ਤਾਂ ਮਾਰ ਦਿਓ। ਕੱਲ੍ਹ ਇੱਕ ਨੌਜਵਾਨ ਸਾਥੀ ਦੀ ਮੌਤ ਹੋਈ ਔਰ ਮੂਕ ਦਰਸ਼ਕ ਬਣ ਕੇ ਪੰਜਾਬ ਦੀ ਸਰਕਾਰ ਵੇਖ ਰਹੀ ਹੈ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਮੁਕੰਮਲ ਤੌਰ ਤੇ ਗੋਡੇ ਟੇਕ ਸਰਕਾਰਾਂ ਦੇ ਸਾਹਮਣੇ। ਹੋਣਾ ਇਹ ਚਾਹੀਦਾ ਕਿ ਇੱਧਰ ਮੁਕੰਮਲ ਸਾਰੀ ਸਾਡੀ ਪੁਲਿਸ ਫੋਰਸ ਜਿਹੜੀ ਪੰਜਾਬ ਦੀ ਹੈ, ਇੱਧਰਲੇ ਪਾਸੇ ਲਾਉਣੀ ਚਾਹੀਦੀ ਹੈ। ਜੇ ਹਰਿਆਣਾ ਇੱਕ ਗੋਲਾ ਦਾਗਦਾ ਹੈ ਤੇ ਸਾਨੂੰ ਦੋ ਦਾਗਣੇ ਚਾਹੀਦੇ। ਜੇ ਹਰਿਆਣਾ ਇੱਕ ਗੋਲੀ ਚਲਾਏਗਾ, ਅਸੀਂ ਦੋ ਚਲਾਵਾਂਗੇ। ਮੈਂ ਨਹੀਂ ਕਹਿੰਦਾ ਕਿ ਹਿੰਸਾ ਭਟਕੇ, ਪਰ ਮੈਂ ਚਾਹੁੰਦਾ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੇ ਕਿਸਾਨ ਦਿੱਲੀ ਜਾਣਾ ਚਾਹੁੰਦਾ ਹੈ, ਉਹਨੂੰ ਸਾਡੇ ਪੰਜਾਬ ਦੀਆਂ ਬਰੂਹਾਂ ਤੇ ਕਿਉਂ ਮਾਰਿਆ ਜਾ ਰਿਹਾ ਹੈ? ਰਬੜ ਬੁਲੇਟ ਚਲਾਏ ਜਾ ਰਹੇ ਨੇ, ਧੱਕਾ ਕੀਤਾ ਜਾ ਰਿਹਾ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ। ਸੋ ਇਹ ਸਰਾਸਰ ਧੱਕਾ ਹੈ। ਅੱਜ ਦਰਸ਼ਕ ਬਣ ਕੇ ਦੇਖ ਰਿਹਾ ਅਕਾਲੀ ਦਲ ਸੁੱਤਾ ਪਿਆ ਹੈ, ਸੁਖਬੀਰ ਸਿੰਘ ਬਾਦਲ, ਕਿਉਂਕਿ ਸਮਝੌਤਾ ਬਿਲਕੁਲ ਐ ਸਿਰੇ ਚੜ ਗਿਆ ਸੀਗਾ।
ਥੋੜਾ ਪਿੱਛੇ
ਅੱਠ ਪੰਜ ਦਾ ਸਮਝੌਤਾ ਹੋ ਗਿਆ ਸੀ, ਉਹ ਛੇ ਸੀਟਾਂ ਮੰਗਦੇ ਸਨ। ਸੋ ਅੱਜ ਅਕਾਲੀ ਦਲ ਸੁੱਤਾ ਪਿਆ, ਬੀਜੇਪੀ, ਮੈਂ ਕਹਾਂਗਾ ਬੀਜੇਪੀ ਦਾ ਜਿਹੜਾ ਪ੍ਰਧਾਨ ਉਹ ਆਪਣੇ ਆਪ ਨੂੰ ਕਿਸਾਨ ਕਹਿੰਦਾ ਹੈ ਔਰ ਕਿਸਾਨ ਹੋਣ ਦੇ ਨਾਤੇ ਅੱਜ ਇੱਥੋਂ ਤੱਕ ਸਿਆਸਤ ਦੇ ਪਹੁੰਚੇ। ਸਾਰੇ ਲੋਕ ਚੁੱਪ ਹੈ। ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਕਾਂਗਰਸੀ ਹਾਂ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਭਾਜਪਾ ਵਾਲੇ ਹਾਂ, ਸਾਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਅਕਾਲੀ ਦਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨਾਲ ਖੜਾ ਹੋਣ ਦੀ ਲੋੜ ਹੈ। ਅੱਜ ਬਾਜ਼ਾਰ 'ਚ ਰੌਣਕ ਕਿਸਾਨ ਕਰਕੇ ਹੈ। ਅਗਰ ਕਿਸਾਨ ਮਰ ਗਿਆ, ਪੈਲਸਾਂ 'ਚ, ਬਾਜ਼ਾਰਾਂ 'ਚ ਰੌਣਕ ਖਤਮ ਹੋ ਜਾਏਗੀ। ਖੇਤੀ ਪ੍ਰਧਾਨ ਸੂਬਾ ਹੈ, ਆੜਤਾਂ ਇਸ ਕਰਕੇ ਚੱਲ ਰਹੀਆਂ, ਸ਼ੈਲਰ ਇਸ ਕਰਕੇ ਚੱਲ ਰਹੀਆਂ, ਸਾਡਾ ਕਾਰੋਬਾਰ ਧੰਦਾ ਇਸ ਕਿਸਾਨੀ ਕਰਕੇ ਚੱਲ ਰਿਹਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇ ਕੇ ਡਟ ਕੇ ਉਹਨਾਂ ਨਾਲ ਖੜਨਾ ਚਾਹੀਦਾ ਹੈ। ਔਰ ਸਾਨੂੰ ਅਸੀਂ ਮੈਂ ਬੇਨਤੀ ਵੀ ਕਰਦਾ ਔਰ ਵਾਰਨਿੰਗ ਵੀ ਦਿੰਦਾ ਪੰਜਾਬ ਦੀ ਸਰਕਾਰ ਨੂੰ, ਦਿੱਲੀ ਨੂੰ, ਕਿ ਕਿਸਾਨ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਦੇਣਾ ਚਾਹੀਦਾ ਹੈ।
ਪ੍ਰਧਾਨ ਜੀ, ਥੋੜਾ ਇੱਧਰ ਵੀ ਘੁਮਾ ਲਿਆ ਕਰੋ ਫੇਸ। ਕਹਿ ਦੇ ਮਾੜਾ ਜਿਹਾ, ਕਹਿ ਦੇ ਨਾ ਮਾੜਾ ਕੇ ਫੇਸ ਇੱਧਰ ਵੀ।
ਇਹ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ, ਏਕਤਾ, ਅਖੰਡਤਾ ਵਾਸਤੇ, ਐਡਾ ਸੂਬਾ ਹੈ ਪਰ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ।
ਹੱਥ ਪਿੱਛੇ।
ਸ਼ਹੀਦੀਆਂ ਪੰਜਾਬ ਨੇ ਦਿੱਤੀਆਂ, ਚਾਹੇ ਆਜ਼ਾਦੀ, ਚਾਹੇ ਕਾਰਗਿਲ, ਚਾਹੇ ਪਾਕਿਸਤਾਨ, ਚਾਹੇ ਕੋਈ ਲੜਾਈ। ਤੇ ਅੱਜ ਸਾਨੂੰ ਬਾਰਡਰ ਬਣਾ ਦਿੱਤਾ ਗਿਆ, ਅੱਜ ਸਾਨੂੰ ਦੇਸ਼ ਤੋਂ ਵੱਖ ਕਰ ਦਿੱਤਾ ਗਿਆ। ਅੱਜ ਕੋਈ ਪੱਗ ਵਾਲਾ ਬੰਦਾ ਹੁੰਦਾ ਹੈ ਤੇ ਬੀਜੇਪੀ ਦੇ ਅੰਦੋਲਨ ਬੀਜੇਪੀ ਦੇ ਅੰਦੋਲਨਕਾਰੀ ਇੱਕ ਸਿੱਖ ਨੂੰ, ਆਈਪੀਐਸ ਆਫੀਸਰ ਨੂੰ, ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਉਹਨੂੰ ਕਹਿੰਦੇ ਖਾਲਿਸਤਾਨੀ ਹੈ, ਬੰਗਾਲ ਦੇ ਵਿੱਚ ਹੋਇਆ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਭਾਜਪਾ ਨੇ ਪੱਗ ਵਾਲੇ ਇਨਸਾਨ ਨੂੰ ਖਾਲਿਸਤਾਨੀ ਬਣਾ ਦਿੱਤਾ ਗਿਆ, ਇਸ ਗੱਲ ਦਾ ਰੋਸ।
ਟਰੈਕਟਰ ਲੈ ਕੇ ਪਿਛਲੀ ਵਾਰ ਅੰਦੋਲਨ ਤੇ ਗਏ ਸੀ, ਇਸ ਵਾਰ ਘੁਮਾਣਾ ਜਾਣ ਦਾ
ਬਿਲਕੁਲ ਮੈਂ ਜਾਣਾ ਚਾਹਣਾ, ਪਰ ਮੈਂ ਸੁਨੇਹਾ ਵੀ ਦਿੱਤਾ ਕੋਈ ਵਿਅਕਤੀ ਸਾਨੂੰ ਕਈ ਵਾਰੀ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਪੋਲੀਟੀਕਲ ਲੋਕ ਸਾਡੇ ਕੰਮ ਦੇ ਵਿੱਚ ਦਖਲ ਨਾ ਦੇਣ, ਪਰ ਅਸੀਂ ਆਮ ਕਿਸਾਨ ਹੋਣ ਦੇ ਨਾਤੇ ਆਪਦਾ ਫਰਜ਼ ਨਿਭਾ ਰਹੇ ਹਾਂ, ਮਗਰੋਂ ਰਹਿ ਕੇ ਉਹਨਾਂ ਦੀ ਸਪੋਰਟ ਕਰਦੇ ਹਾਂ।
ਵਿਕਰਮ ਪ੍ਰਧਾਨ ਜੀ, ਥੋੜਾ ਇੱਧਰ ਵੀ ਘੁਮਾ ਲਿਆ ਕਰੋ ਫੇਸ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਓ ਯਾਰ ਬਾਬਾ ਬਾਬਾ ਬਾਬਾ।
ਮੈਂ ਬੇਨਤੀ ਕਰਾਂਗਾ ਜਿੱਥੇ ਜਥੇਬੰਦੀ ਆਵਾਜ਼ ਮਾਰੇ ਉੱਥੇ ਸਾਨੂੰ ਖੜਾ ਹੋਣਾ ਚਾਹੀਦਾ। ਮੈਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਪਰਚਾ ਦਿਓ, ਤੁਸੀਂ ਪਰਚਾ ਦਿਓ ਗ੍ਰਹਿ ਮੰਤਰੀ ਤੇ ਬੀਜੇਪੀ ਵਾਲੇ ਤੇ, ਕਿਉਂ ਨਹੀਂ ਦਿੰਦੇ? ਅਨਿਲ ਵਿਜ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਚਲਾਨ ਪੇਸ਼ ਹੋਵੇ, ਕਾਨੂੰਨ ਡਿਸਾਈਡ ਕਰੇ ਕੀ ਹੋਇਆ, ਕਿਹਨੇ ਬੁਲੇਟ ਮਾਰਿਆ। ਬਾਰਾਂ ਬੋਰ ਦੀਆਂ ਗੋਲੀਆਂ, ਆਮ ਗੋਲੀਆਂ, ਹਥਿਆਰ, ਆਮ ਹਥਿਆਰ ਲੈ ਕੇ ਪੁਲਿਸ ਗੋਲੀਆਂ ਚਲਾ ਰਹੀ ਹੈ। ਸੋ ਇਹ ਸਰਾਸਰ ਅਨਿਆਏ ਹੈ। ਮੁੱਖ ਮੰਤਰੀ।
ਕਹਿੰਦੇ ਮੈਂ ਮੁਆਵਜ਼ਾ ਦਿਆਂਗਾ, ਮੁਆਵਜ਼ੇ ਨਾਲ ਨੌਜਵਾਨ ਪੁੱਤ ਤਾਂ ਮੁੜ ਨਹੀਂ ਆਉਣਾ। ਸੋ ਮੇਰੀ ਡਿਮਾਂਡ ਹੈ ਕਿ ਇਧਰਲੇ ਪਾਸੇ ਪੁਲਿਸ ਸੁਰੱਖਿਆ ਫੋਰਸ ਪੰਜਾਬ ਦੇ ਕਿਸਾਨ ਦੀ ਰੱਖਿਆ ਕਰੇ ਔਰ ਅਨਿਲ ਵਿਜ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰੇ, ਫੇਰ ਇਨਕੁਆਰੀ ਕਰੇ। ਕਹਿੰਦੇ ਇਨਕੁਆਰੀ ਕਰਾਂਗੇ, ਅਣਪਛਾਤਿਆਂ ਦੇ ਪਰਚਾ ਕਰ ਦਿੰਦੇ, ਫੇਰ ਉਹਦਾ ਕੀ ਫਾਇਦਾ? ਸੋ ਇਹ ਸਾਡੀ ਡਿਮਾਂਡ ਹੈ ਔਰ ਇਹ ਵਾਰਨਿੰਗ ਦੇਵੇ ਹਰਿਆਣਾ ਨੂੰ, ਕੋਈ ਗੋਲੀ ਨਹੀਂ ਚਲਾਏਗਾ। ਸਾਡੇ ਲੋਕ ਸ਼ਾਂਤੀਮਈ ਬੈਠੇ ਹੈ ਔਰ ਇਹਨਾਂ ਨੂੰ ਬਾਰਡਰ ਤੇ ਜਾਣ ਦਿੱਤਾ ਜਾਵੇ। ਕੇਂਦਰ ਨਾਲ ਦਿੱਲੀ ਗੱਲ ਕਰੇ, ਬੀਜੇਪੀ ਦੀ ਲੋਕ ਦਿੱਲੀ ਵਾਲਿਆਂ ਨਾਲ ਗੱਲ ਕਰਨ ਸ਼ਾਂਤੀਪੂਰਵਕ। ਪਹਿਲਾਂ ਇੱਕ ਸਾਲ ਬੈਠੇ ਰਹੇ ਸੀ, ਉਹਨਾਂ ਨੇ ਕੀ ਕੀਤਾ? ਕੁਝ ਨਹੀਂ ਕੀਤਾ।
ਅੱਛਾ ਪ੍ਰਧਾਨ ਜੀ, ਲਾਸਟ।